ਬਹੁਤ ਹੀ ਪਿਆਰੇ ਪਿਆਰੇ ਸਤਿਗੁਰ ਦੀ ਪਿਆਰੀ ਪਿਆਰੀ ਸਾਧ ਸੰਗਤ ਜੀ, ਧੰਨ ਧੰਨ ਸਤਿਗੁਰੂ ਤੇਰਾ ਹੀ ਆਸਰਾ। ਅੱਜ ਸਾਧ ਸੰਗਤ ਜੀ ਜਿਹੜੀ ਤੁਹਾਡੇ ਨਾਲ ਸਾਖੀ ਸਾਂਝੀ ਕਰਨ ਲੱਗਿਆ, ਇਹ ਸਾਖੀ ਇਹ ਹੈ ਵੀ ਆਪਾਂ ਕੋਈ ਨਵਾਂ ਇਤਿਹਾਸ ਰਚਣਾ ਹੈ ਸੰਗਤ ਨੇ। ਉਹ ਸਾਖੀ ਹੈ ਵੀ ਸੰਗਤ ਇਤਿਹਾਸ ਰਚੂਗੀ ਨਵਾਂ। ਉਹ ਕਿਵੇਂ? ਘਰ ਕਾ ਮੁਜਰਾ ਸਾਫ਼ ਕਰ ਜਾਨਾ ਕੇ ਆਨੇ ਕੇ ਲੀਏ। ਆਪਣਾ ਜਿਹੜਾ ਘਰ ਹੈ, ਸਰੀਰ ਰੂਪੀ ਘਰ ਹੈ, ਇਹਨੂੰ ਸਾਫ਼ ਕਰੋ, ਫੇਰ ਪਿਤਾ ਜੀ ਆਉਣਗੇ। ਆ ਬਚਨ ਪਿਤਾ ਜੀ ਕਹਿੰਦੇ ਹੁੰਦੇ ਨੇ, ਪਹਿਲਾਂ ਆਪਣੇ ਸਰੀਰ ਰੂਪੀ ਧਰਤੀ ਹੈ ਜਿਹੜੀ, ਇਹਨੂੰ ਤਿਆਰ ਕਰੋ, ਫੇਰ ਆਉਣਗੇ। ਆਪਾਂ ਸੱਚੇ ਦਿਲੋਂ ਪੂਰਾ ਗੁਰੂ ਪਿਤਾ ਜੀ ਨੂੰ ਯਾਦ ਕਰੋ ਵੀ ਜਲਦੀ ਤੋਂ ਜਲਦੀ ਆਓ ਪਿਤਾ ਜੀ, ਬਸ ਅਗਸਤ ਮਹੀਨੇ 'ਚ ਆ ਜਾਓ। ਇੰਨਾ ਸੱਚੇ ਦਿਲੋਂ ਯਾਦ ਕਰੋ, ਅਰਦਾਸਾਂ ਕਰੋ, ਜਣੇ ਗੁਰੂ ਪਿਤਾ ਜੀ ਨੂੰ ਆਉਣ ਖਾਤਰ ਮਜਬੂਰ ਕਰ ਦਿਓ, ਆਉਣਾ ਪਵੇ ਉਹਨੂੰ, ਆਊਗਾ ਫਿਰ। ਜੇ ਆਪਾਂ ਸੱਚੇ ਦਿਲੋਂ ਅਰਦਾਸ ਕਰਾਂਗੇ, ਯਾਦ ਕਰਾਂਗੇ, ਤਿਆਰੀਆਂ ਸ਼ੁਰੂ ਕਰ ਦਿਓ, ਉਹ ਆਪਣੇ ਆਪੋ ਆਪਣੇ ਹਿਸਾਬ ਨਾਲ ਵੀ ਮੈਂ ਆਹ ਕਰੂੰ, ਮੈਂ ਐਂ ਖੁਸ਼ੀ ਮਨਾਊ, ਮੈਂ ਐਂ ਮਨਾਊ, ਆਪੋ ਆਪਣੇ ਦਿਲ ਦਿਮਾਗ 'ਚ ਕਰ ਲਓ। ਅਤੇ ਆਹ ਮੈਂ ਡਰੈਸ ਪਾਊਂ, ਡਰੈਸ ਚਿੱਟੀ ਪਾਉਣੀ ਹੈ। ਆਪਾਂ ਨੂੰ ਲਾਈਵ 'ਚ ਦੱਸਿਆ ਭੈਣ ਵੀਰਪਾਲ ਕੌਰ ਨੇ ਵੀ ਅਤੇ ਬਾਈ ਆਪਣਾ ਡਾਕਟਰ ਮੋਹਿਤ ਗੁਪਤਾ ਸਾਹਿਬ ਨੇ ਵੀ। ਅਤੇ ਕਿਉਂ ਅਸਲ ਜਿਹੜੀ ਇਹ ਚਿੱਟਾ ਬਾਣਾ ਹੈ ਨਾ, ਅਸਲ ਭਗਤੀ ਭਾਵ ਵਾਲਾ ਇਹ ਇਹ ਪਾਉਣਾ ਹੈ ਆਪਾਂ, ਸਵਿਆ ਕੇ ਧਰ ਲਓ। ਪਹਿਲੀ ਗੱਲ ਤਾਂ ਜਦੋਂ ਕੱਪੜਾ ਲੈਣ ਜਾਣਾ ਆਪਾਂ, ਖਰੀਦਣ ਜਾਣਾ, ਅੱਵਲ ਤਾਂ ਦੁਕਾਨਦਾਰੀ ਗੱਲ ਛੇੜਦਾ ਹੁੰਦਾ ਵੀ ਆਹ ਹੁਣ ਤੂੰ ਕਿਵੇਂ, ਕਿਹੜੀ ਰੁੱਤ ਦੇ ਜਾਂ ਕਿਵੇਂ ਸਮਾਉਂਦੇ ਹੋ ਕਿਵੇਂ, ਉਹ ਫਿਰ ਖੁਸ਼ ਹੋ ਕੇ ਦੱਸੋ ਵੀ ਰੁੱਤ ਤਾਂ ਬਸ ਆਉਣ ਵਾਲੀ ਹੈ, ਬਹਾਰ ਦੀ ਰੁੱਤ ਆਊਗੀ, ਹੁਣ ਤਾਂ ਨਜ਼ਾਰੇ ਨਜ਼ਾਰੇ ਆਇਆ ਕਰਨਗੇ। ਸਾਡੇ ਗੁਰੂ ਨੇ ਆਉਣਾ, ਜਿਹੜਾ ਰੀਜਨਲ ਰਾਮ ਰਹੀਮ ਹੈ, ਅਸਲੀ ਰਾਮ ਰਹੀਮ ਨੇ ਆਉਣਾ, ਤਾਂ ਸਮਾਉਣੇ ਆ ਅਸੀਂ, ਤਾਂ ਬਣਾ ਕੇ ਰੱਖਦੇ ਹਾਂ ਡਰੈਸਾਂ ਪਹਿਲਾਂ, ਉੱਦਾਂ ਪਾਵਾਂਗੇ, ਉੱਦਾਂ ਅਸੀਂ ਖੁਸ਼ੀਆਂ ਮਨਾਵਾਂਗੇ। ਸਾਡੀਆਂ ਲੋਹੜੀਆਂ ਦੀਵਾਲੀਆਂ ਸਾਰੀਆਂ ਉੱਦਾਂ ਮਨਾਈਆਂ ਜਾਣਗੀਆਂ। ਉੱਦਾਂ ਚਿਰ ਤਾਂ ਬਸ ਇੱਕ ਉਹੀ ਹੈ, ਅਸਲ ਉਹਦੇ ਮਨਾਇਆ ਜਾਊ ਜਿਹੜਾ ਕੁਛ ਮਨਾਇਆ ਜਾਊਗਾ। ਅਤੇ ਇਹ ਆਪਾਂ ਬੇਨਤੀ ਹੈ ਸੰਗਤ ਨੂੰ ਵੀ ਸੱਚੇ ਦਿਲੋਂ ਯਾਦ ਕਰੋ, ਫਿਰ ਵੱਖਰੀ ਖੁਸ਼ੀ ਆਊਗੀ। ਅਤੇ ਜਦੋਂ ਆਪਾਂ ਯਾਦ ਕਰਾਂਗੇ, ਨਜ਼ਾਰੇ ਦੇਖਿਓ ਉਹਦੇ, ਫਿਰ ਤਿਆਰੀਆਂ ਕਰ ਲਓ, ਅੱਡੋ ਅੱਡੀ ਤਿਆਰੀਆਂ ਕਰਕੇ ਰੱਖੋ ਆਪਾਂ। ਇਹ ਤੁਹਾਨੂੰ ਹੱਥ ਬੰਨ੍ਹ ਕੇ ਬੇਨਤੀ ਹੈ। ਲਓ ਹੁਣ ਕਵਿਤਾ ਦੇ ਰੂਪ ਵਿੱਚ ਸੁਣੋ ਜੀ। ਗੁਰੂ ਪਿਤਾ ਨੂੰ ਜਲਦ ਬੁਲਾਉਣਾ, ਤਿਆਰੀਆਂ ਕਰ ਲੋ ਜੀ। ਗੁਰੂ ਪਿਤਾ ਨੂੰ ਜਲਦ ਬੁਲਾਉਣਾ, ਤਿਆਰੀਆਂ ਕਰ ਲੋ ਜੀ। ਗੁਰੂ ਪਿਤਾ ਨੂੰ ਜਲਦ ਬੁਲਾਉਣਾ। ਗੁਰੂ ਪਿਤਾ ਨੇ ਜਲਦੀ ਆਉਣਾ, ਤਿਆਰੀਆਂ ਕਰ ਲੋ ਜੀ। ਸਤਯੁਗ ਹੈ ਲੈ ਕੇ ਆਉਣਾ, ਤਿਆਰੀਆਂ ਕਰ ਲੋ ਜੀ। ਗੁਰੂ ਪਿਤਾ ਨੂੰ ਜਲਦ ਬੁਲਾਉਣਾ, ਤਿਆਰੀਆਂ ਕਰ ਲੋ ਜੀ। ਗੁਰੂ ਪਿਤਾ ਨੂੰ ਜਲਦ ਬੁਲਾਉਣਾ। ਰੱਬ ਜੱਟ ਦਾ ਖਿਆਲ ਸੁਣਾਵਾਂ, ਸੁਣ ਲੋ ਕੰਨ ਖੋਲ ਕੇ। ਰੱਬ ਜੱਟ ਦਾ ਖਿਆਲ ਸੁਣਾਵਾਂ, ਦੱਸਿਆ ਜੋ ਬੋਲ ਕੇ। ਆਓ ਰੱਬ ਜੱਟ ਦਾ ਖਿਆਲ ਸੁਣਾਵਾਂ, ਸੁਣ ਲੋ ਕੰਨ ਖੋਲ ਕੇ। ਰੱਬ ਜੱਟ ਦਾ ਖਿਆਲ ਸੁਣਾਵਾਂ, ਦੱਸਿਆ ਜੋ ਬੋਲ ਕੇ। ਰੱਬ ਜੱਟ ਦਾ ਖਿਆਲ ਸੁਣਾਵਾਂ, ਦਿਲ ਨੂੰ ਟੰਡੋਲ ਕੇ। ਰੱਬ ਜੱਟ ਨੇ ਲਈ ਗਰੰਟੀ, ਆਓ ਰੱਬ ਜੱਟ ਨੇ ਲਈ ਗਰੰਟੀ, ਖੋਲ ਸੜਾਉਣੀ ਐ। ਭੋਜਨ ਤਾਕਤ ਦੇਵੇ ਨਾ ਦੇਵੇ, ਤਾਕਤ ਸਤਿਗੁਰੂ ਨੇ ਪਾਉਣੀ ਐ। ਭੋਜਨ ਤਾਕਤ ਦੇਵੇ ਨਾ ਦੇਵੇ। ਗੁਰੂ ਪਿਤਾ ਜੀ ਦੇ ਬਚਨ ਹੈ ਇਹ ਵੀ ਭੋਜਨ ਤਾਕਤ ਦੇਵੇ ਨਾ ਦੇਵੇ, ਜਦੋਂ ਤੁਹਾਡਾ ਗੁਰੂ ਨਾਲ ਕਨੈਕਸ਼ਨ ਜੁੜ ਗਿਆ ਤਾਂ ਫਿਰ ਤਾਕਤ ਹੀ ਤਾਕਤਾਂ ਤੁਹਾਡੇ ਅੰਦਰ ਆ ਜਾਣਗੀਆਂ ਅਤੇ ਇੱਕ ਵੱਖਰੀ ਖੁਸ਼ੀ ਮਿਲੂਗੀ ਤੁਹਾਨੂੰ। ਇਹ ਗੁਰੂ ਪਿਤਾ ਜੀ ਦੇ ਕਹਿਣਾ ਹੈ ਅਤੇ ਆਮ ਜਿਹੜੇ ਕਰਦੇ ਨੇ ਉਹਨਾਂ ਨੂੰ ਪਤਾ ਵੀ ਹੈ। ਇਹ ਗਰੰਟੀ ਲਈ ਹੈ ਪਿਤਾ ਜੀ ਨੇ ਵੀ ਗਰੰਟੀ ਹੈ ਸਾਡੀ, ਸੱਚੇ ਦਿਲੋਂ ਯਾਦ ਕਰੋ ਅਤੇ ਫਿਰ ਜੋ ਕੁਛ ਮਰਜ਼ੀ ਪਾਵੋ, ਜਿਹੜੀ ਤਾਕਤ ਮਰਜ਼ੀ ਲਵੋ, ਅਤੇ ਜਿਹੜੀ ਚੰਗੀ ਚੀਜ਼ ਹੈ ਉਹ ਤੁਹਾਨੂੰ ਹਰ ਵਕਤ ਤਿਆਰ ਬਰ ਤਿਆਰ ਰਹਿ ਰਿਹਾ ਦੇਣ ਨੂੰ। ਤੁਸੀਂ ਤਾਂ ਸੋਚੀ ਵੀ ਨਹੀਂ ਹੁੰਦੀ ਜਿਹੜੀ ਅਸੀਂ ਤੁਹਾਨੂੰ ਦੇ ਦੇਣੀ ਹੁੰਦੀ ਹੈ।
ਸਤਿਗੁਰੂ ਦੇ ਜੋ ਬਚਨ ਮੰਨ ਕੇ ਨਾਮ ਤੇ ਆਵਣਗੇ। ਆਓ ਸਤਿਗੁਰੂ ਦੇ ਜੋ ਬਚਨ ਮੰਨ ਕੇ ਨਾਮ ਤੇ ਆਵਣਗੇ। ਸਤਿਗੁਰੂ ਦੇ ਜੋ ਬਚਨ ਮੰਨ ਕੇ ਅਮਲ ਕਵਾਵਣਗੇ। ਸਤਿਗੁਰੂ ਦੇ ਜੋ ਬਚਨ ਮੰਨ ਕੇ ਮਨ ਪਿੱਛੇ ਨਾ ਜਾਵਣਗੇ। ਸਤਿਗੁਰੂ ਨੇ ਨਜ਼ਰ ਸਵੱਲੀ, ਆਓ ਗੁਰੂ ਪਿਤਾ ਨੇ ਨਜ਼ਰ ਸਵੱਲੀ, ਅਮਲਾਂ ਤੇ ਪਾਉਣੀ ਐ। ਭੋਜਨ ਤਾਕਤ ਦੇਵੇ ਨਾ ਦੇਵੇ, ਤਾਕਤ ਸਤਿਗੁਰੂ ਨੇ ਪਾਉਣੀ ਐ। ਭੋਜਨ ਤਾਕਤ ਦੇਵੇ ਨਾ ਦੇਵੇ, ਤਾਕਤ ਗੁਰੂ ਪਿਤਾ ਨੇ ਪਾਉਣੀ ਐ। ਰੱਬ ਜੱਟ ਦੇ ਖੇਲ ਨਿਰਾਲੇ, ਨਾਮ ਨਾ ਧਿਆਵਣ ਜਿਹੜੇ ਮਨ ਪਰਮਾਉਂਦਾ ਹੈ। ਨਾਮ ਨਾ ਧਿਆਵਣ ਜਿਹੜੇ ਕਾਮ ਸਤਾਉਂਦਾ ਹੈ। ਨਾਮ ਨਾ ਧਿਆਵਣ ਜਿਹੜੇ ਕਾਲ ਲਲਚਾਉਂਦਾ ਹੈ। ਲੋਭ ਮੋਹ ਹੰਕਾਰ ਨੇ ਆ ਕੇ ਲੱਤ ਫਸਾਉਣੀ ਐ। ਭੋਜਨ ਤਾਕਤ ਦੇਵੇ ਨਾ ਦੇਵੇ, ਤਾਕਤ ਗੁਰੂ ਪਿਤਾ ਨੇ ਪਾਉਣੀ ਐ। ਭੋਜਨ ਤਾਕਤ ਦੇਵੇ ਨਾ ਦੇਵੇ, ਤਾਕਤ ਗੁਰੂ ਪਿਤਾ ਨੇ ਪਾਉਣੀ ਐ। ਰੱਬ ਜੱਟ ਦੇ ਖੇਲ ਨਿਰਾਲੇ। ਗੁਰੂ ਪਿਤਾ ਨੂੰ ਜਲਦ ਬੁਲਾਉਣਾ, ਤਿਆਰੀਆਂ ਕਰ ਲੋ ਜੀ। ਆਓ ਗੁਰੂ ਪਿਤਾ ਨੇ ਜਲਦੀ ਆਉਣਾ, ਤਿਆਰੀਆਂ ਕਰ ਲੋ ਜੀ। ਸਤਯੁਗ ਹੈ ਲੈ ਕੇ ਆਉਣਾ, ਤਿਆਰੀਆਂ ਕਰ ਲੋ ਜੀ। ਗੁਰੂ ਪਿਤਾ ਨੇ ਸਤਯੁਗ ਹੈ ਲੈ ਕੇ ਆਉਣਾ, ਤਿਆਰੀਆਂ ਕਰ ਲੋ ਜੀ। ਸੱਚ ਦਾ ਪਾਠ ਪੜਾਉਣਾ, ਗੁਰੂ ਪਿਤਾ ਨੇ ਸੱਚ ਦਾ ਪਾਠ ਪੜਾਉਣਾ, ਤਿਆਰੀਆਂ ਕਰ ਲੋ ਜੀ। ਰੱਬ ਜੱਟ ਦੇ ਖੇਲ ਨਿਰਾਲੇ, ਤਿਆਰੀਆਂ ਕਰ ਲੋ ਜੀ। ਗੁਰੂ ਪਿਤਾ ਨੂੰ ਜਲਦ ਬੁਲਾਉਣਾ, ਸੰਗਤੇ ਗੁਰੂ ਪਿਤਾ ਨੂੰ ਜਲਦ ਬੁਲਾਉਣਾ, ਤਿਆਰੀਆਂ ਕਰ ਲੋ ਜੀ। ਗੁਰੂ ਪਿਤਾ ਨੂੰ ਜਲਦ ਬੁਲਾਉਣਾ। ਟੀਮ ਨੇ ਟਾਈਮ ਬਣਾਇਆ, ਹੁਕਮ ਅਨੁਸਾਰ ਹੈ। ਜਿਸ ਨੇ ਹੈ ਅਮਲ ਕਮਾਇਆ, ਫਿੱਕਾ ਲੱਗਦਾ ਸੰਸਾਰ ਹੈ। ਚੋਰਾਂ ਨੂੰ ਸਬਕ ਸਿਖਾਇਆ, ਦਿੱਤੇ ਲਲਕਾਰ ਹੈ। ਚੋਰਾਂ ਦੇ ਗਲ ਫਾਹੀ ਪੈਣੀ, ਆਓ ਚੋਰਾਂ ਦੇ ਗਲ ਫਾਹੀ ਪੈਣੀ, ਕਾਲ ਨੇ ਪਾਉਣੀ ਐ। ਭੋਜਨ ਤਾਕਤ ਦੇਵੇ ਨਾ ਦੇਵੇ, ਤਾਕਤ ਗੁਰੂ ਪਿਤਾ ਨੇ ਪਾਉਣੀ ਐ। ਭੋਜਨ ਤਾਕਤ ਦੇਵੇ ਨਾ ਦੇਵੇ, ਤਾਕਤ ਗੁਰੂ ਪਿਤਾ ਨੇ ਪਾਉਣੀ ਐ। ਰੱਬ ਜੱਟ ਦੇ ਖੇਲ ਨਿਰਾਲੇ, ਚੋਰਾਂ ਨੂੰ ਭਾਜੜ ਪੈ ਗਈ, ਚੈਨ ਨਾ ਇੱਕ ਪਲ ਦੀ ਐ। ਆਓ ਚੋਰਾਂ ਨੂੰ ਭਾਜੜ ਪੈ ਗਈ, ਚੈਨ ਨਾ ਇੱਕ ਪਲ ਦੀ ਐ। ਸਿਮਰਨ ਦੀ ਤਾਕਤ ਵੱਡੀ ਮੰਜੀ ਕਾਲ ਦੀ ਹੱਲ ਗਈ ਐ। ਆਓ ਸਿਮਰਨ ਦੀ ਤਾਕਤ ਵੱਡੀ ਮੰਜੀ ਕਾਲ ਦੀ ਹੱਲ ਗਈ ਐ। ਚੋਰ ਆਪਸ ਮੇ ਲੜਦੇ ਫਿਰਦੇ, ਸੰਗ ਦੇ ਚੋਰ ਆਪਸ ਮੇ ਲੜਦੇ ਫਿਰਦੇ, ਬਾਹ ਨਾ ਕੋਈ ਚੱਲਦੀ ਐ। ਸਤਿਗੁਰ ਦੀ ਕਿਰਪਾ ਗੱਲ, ਆਓ ਸਤਿਗੁਰੂ ਦੀ ਕਿਰਪਾ ਨਾਲ ਗੱਲ ਸੱਚ ਬਤਾਉਣੀ ਐ। ਭੋਜਨ ਤਾਕਤ ਦੇਵੇ ਨਾ ਦੇਵੇ, ਤਾਕਤ ਗੁਰੂ ਪਿਤਾ ਨੇ ਪਾਉਣੀ ਐ। ਭੋਜਨ ਤਾਕਤ ਦੇਵੇ ਨਾ ਦੇਵੇ, ਤਾਕਤ ਗੁਰੂ ਪਿਤਾ ਨੇ ਪਾਉਣੀ ਐ। ਰੱਬ ਜੱਟ ਦੇ ਖੇਲ ਨਿਰਾਲੇ, ਰੱਬ ਜੱਟ ਦੇ ਬਚਨ ਮੰਨ ਲੋ, ਚੰਗਾ ਜੇ ਰਹਿਣਾ ਹੈ। ਸੱਚ ਨੂੰ ਸੱਚ ਮੰਨ ਲੋ, ਗੁਰੂ ਪਿਤਾ ਦਾ ਕਹਿਣਾ ਹੈ। ਸਾਧ ਸੰਗਤ ਜੀ, ਇਹ ਸਾਰਿਆਂ ਨੂੰ ਹੀ ਕਹਿਣਾ, ਜਿਹੜੇ ਨਹੀਂ ਮੰਨਦੇ, ਜਿਹੜੇ ਮੰਨਦੇ ਆ ਤਾਂ ਪਤਾ ਹੀ ਹੈ, ਜਿਹੜੇ ਮੰਨ ਲਓ ਸਾਰਿਆਂ ਨੂੰ ਹੱਥ ਬੰਨ੍ਹ ਕੇ ਬੇਨਤੀ ਹੈ ਜੇ ਚੰਗੇ ਰਹਿਣਾ। ਰੱਬ ਜੱਟ ਦੇ ਬਚਨ ਮੰਨ ਲੋ, ਚੰਗਾ ਜੇ ਰਹਿਣਾ ਹੈ। ਸੱਚ ਨੂੰ ਸੱਚ ਮੰਨ ਲੋ, ਗੁਰੂ ਪਿਤਾ ਦਾ ਕਹਿਣਾ ਹੈ। ਅਸਲੀ ਦੇ ਚਰਨ ਪਕੜ ਲੋ, ਸੱਚਾ ਸੁਖ ਲੈਣਾ ਹੈ। ਰੱਬ ਜੱਟ ਦੇ ਚਰਨ ਪਕੜ ਲੋ, ਆਓ ਗੁਰੂ ਪਿਤਾ ਦੇ ਚਰਨ ਪਕੜ ਲੋ, ਚੌਰਾਸੀ ਮੁਕਾਉਣੀ ਐ। ਭੋਜਨ ਤਾਕਤ ਦੇਵੇ ਨਾ ਦੇਵੇ, ਤਾਕਤ ਗੁਰੂ ਪਿਤਾ ਨੇ ਪਾਉਣੀ ਐ। ਭੋਜਨ ਤਾਕਤ ਦੇਵੇ ਨਾ ਦੇਵੇ, ਤਾਕਤ ਗੁਰੂ ਪਿਤਾ ਨੇ ਪਾਉਣੀ ਐ। ਰੱਬ ਜੱਟ ਦੇ ਖੇਲ ਨਿਰਾਲੇ, ਗੁਰੂ ਪਿਤਾ ਨੂੰ ਜਲਦ ਬੁਲਾਉਣਾ, ਤਿਆਰੀਆਂ ਕਰ ਲੋ ਜੀ। ਆਓ ਗੁਰੂ ਪਿਤਾ ਨੂੰ ਜਲਦ ਬੁਲਾਉਣਾ, ਤਿਆਰੀਆਂ ਕਰ ਲੋ ਜੀ। ਗੁਰੂ ਪਿਤਾ ਨੇ ਜਲਦੀ ਆਉਣਾ, ਤਿਆਰੀਆਂ ਕਰ ਲੋ ਜੀ। ਸਤਯੁਗ ਹੈ ਲੈ ਕੇ ਆਉਣਾ, ਤਿਆਰੀਆਂ ਕਰ ਲੋ ਜੀ। ਦੁਨੀਆ ਨੂੰ ਹੈ ਨਾਮ ਜਪਾਉਣਾ, ਤਿਆਰੀਆਂ ਕਰ ਲੋ ਜੀ। ਸੱਚ ਦਾ ਹੈ ਪਾਠ ਪੜਾਉਣਾ, ਤਿਆਰੀਆਂ ਕਰ ਲੋ ਜੀ। ਭੋਜਨ ਤਾਕਤ ਦੇਵੇ ਨਾ ਦੇਵੇ, ਸਤਿਗੁਰ ਨੇ ਤਾਕਤ ਪਾਉਣੀ ਐ। ਭੋਜਨ ਤਾਕਤ ਦੇਵੇ ਨਾ ਦੇਵੇ, ਤਾਕਤ ਗੁਰੂ ਪਿਤਾ ਨੇ ਪਾਉਣੀ ਐ। ਰੱਬ ਜੱਟ ਦੇ ਖੇਲ। ਸਾਧ ਸੰਗਤ ਜੀ, ਹੱਥ ਬੰਨ੍ਹ ਕੇ ਬੇਨਤੀ ਹੈ ਵੀ ਆਪੋ ਆਪਣੇ ਦਿਲਾਂ 'ਚ ਤਿਆਰੀਆਂ ਕਰ ਲਓ, ਸਾਰੇ ਗਾਹਾਂ ਦੀ ਗਾਹਾਂ ਸੁਨੇਹੇ ਦਿਓ ਤੇ ਜਿੰਨਾ ਆਪਾਂ ਅੰਦਰੋਂ ਤੜਫ ਬਣਾਵਾਂਗੇ, ਗੁਰੂ ਪਿਤਾ ਜੀ ਓਨਾ ਹੀ ਜਲਦੀ ਆਉਣਗੇ। ਆਪਾਂ ਗੁਰੂ ਪਿਤਾ ਜੀ ਦੀ ਆਨ ਬਾਨ ਸ਼ਾਨ ਨੂੰ ਸਾਰੀ ਦੁਨੀਆ ਦੇ ਵਿੱਚ ਉੱਚੀ ਚੱਕਣਾ ਹੈ ਜੀ। ਧੰਨ ਧੰਨ ਸਤਿਗੁਰੂ, ਤੇਰਾ ਹੀ ਆਸਰਾ।